Talwandi sabo 'ਚ ਲੱਗੀ ਆ ਜੀ ਦੀਵਾਲੀ ਦੀ ਸਭ ਤੋਂ ਵੱਡੀ ਸੇਲ।
ਰੇਟਾਂ ਦੇ ਕਰਤੇ ਜੀ ਚੈਲੰਜ। ਸੂਟਾਂ ਦੇ ਨਾਲ ਤੁਹਾਨੂੰ ਦੇ ਦੇਣੇ ਜੀ ਬਿਲਕੁਲ ਫ੍ਰੀ LED, microwave, cooler. ਚੱਲਦੀ ਵੀਡੀਓ ਤੇ ਇੱਕ ਆਫਰ ਹੋਰ ਦੇਣਾ ਜੀ ਤੁਹਾਨੂੰ ਮੈਂ। ਸੂਟ ਤੁਸੀਂ ਖਰੀਦੋ ਚਾਹੇ ਨਾ ਖਰੀਦੋ, ਤਾਂ ਵੀ ਤੁਹਾਨੂੰ LED ਬਿਲਕੁਲ ਫ੍ਰੀ ਕਰ ਦੇਣੀ ਹੈ ਜੀ।
ਸਰ, ਉਹ ਕਿੱਦਾਂ?
ਤੁਸੀਂ ਕੁਛ ਨਹੀਂ ਕਰਨਾ ਜੀ, ਘਰੇ ਬੈਠ ਕੇ ਲਾਈਕ ਤੇ ਸ਼ੇਅਰ ਕਰਨਾ ਜੀ ਦੱਬ ਕੇ ਹਾਂਜੀ, ਦੀਵਾਲੀ ਆਫਰ ਲਾਤੀਆਂ ਜੀ ਆਪਾਂ ਵੱਡੀਆਂ ਵੱਡੀਆਂ।
ਵੀਡੀਓ ਨੂੰ।
ਜਿਹੜਾ ਬਾਜ਼ਾਰ 'ਚ ਮਿਲਦਾ 100 ਰੁਪਏ ਦਾ, ਕੋਈ ਦਿੰਦਾ 150 ਦਾ, ਕੋਈ ਦਿੰਦਾ 80 ਰੁਪਏ ਦਾ, ਆਪਾਂ ਦੇ ਦੇਣਾ ਜੀ 65 ਰੁਪਈਆਂ ਦਾ ਸਿਰਫ। ਜਿਹੜੀ ਮੇਰੀ ਭੈਣ ਕਹਿੰਦੀ ਹੈ ਸਾਨੂੰ ਸਸਤੇ ਸੂਟ ਚਾਹੀਦੇ ਆ ਲੈਣ ਦੇਣ ਵਾਸਤੇ, 450 ਰੁਪਏ ਵਾਲਾ ਸੂਟ ਕਰਤੇ ਜੀ 250 ਰੁਪਏ ਦਾ। ਚੁੰਨੀ ਦੇਖੋ ਜੀ ਪੂਰੀ ਹੈਵੀ। ਆਪਾਂ ਲਾਤੀ ਜੀ ਭਰਾਵਾਂ ਵਾਸਤੇ ਹੀ ਵੱਡੀ ਆਫਰ, ਕੁੜਤਾ ਪਜਾਮਾ ਕਰਤਾ 200 ਰੁਪਈਆਂ ਦਾ ਜੀ, ਸਿਰਫ 200 ਰੁਪਈਆਂ ਦਾ।
ਸਰ, 3 ਮੀਟਰ?
5 ਮੀਟਰ ਜੀ, ਪੂਰਾ 5 ਮੀਟਰ ਆ, ਮਿਣ ਕੇ ਦਊਂਗਾ ਜੀ ਮੈਂ ਮੀਟਰ ਨਾਲ। ਇਹ ਹੈਗਾ 420 ਰੁਪਈਆਂ ਦਾ, ਆਪਾਂ ਕਰਤਾ 290 ਰੁਪਈਆਂ ਦਾ। ਪਿਓਰ ਕਰੇਪ ਦਾ ਸੂਟ ਹੈ ਜੀ। ਵਿਮਲ ਦੀ ਪੈਂਟ ਸ਼ਰਟ ਇੱਕ ਨਾਲ ਦੋ ਫ੍ਰੀ ਹੈ ਜੀ। 699 ਰੁਪਏ ਦੀਆਂ ਤਿੰਨ ਪੈਂਟ ਸ਼ਰਟਾਂ। ਪਿਓਰ ਜੋਰਜੱਟ ਦਾ ਸੂਟ, ਪੂਰਾ ਬ੍ਰਾਈਡਲ ਸੂਟ ਹੈ ਵੀਰੇ, ਵਰੀਆਂ ਵਾਲਾ। ਰੇਟ ਦੇ ਦੇਣਾ ਸਿਰਫ 790 ਰੁਪਏ ਦਾ ਸੂਟ ਹੈ ਜੀ ਆਪਣੇ ਕੋਲ। ਕੋਈ ਦਿੰਦਾ 80 ਰੁਪਈਆਂ ਦਾ, ਕੋਈ ਦਿੰਦਾ ਜੀ 70 ਰੁਪਈਆਂ ਦਾ, ਆਪਾਂ ਦੇ ਦੇਣਾ ਜੀ 50 ਰੁਪਈਆਂ ਦਾ ਤੌਲੀਆ। ਪਿਓਰ ਕਰੇਪ ਆਪਾਂ ਕਰਤੀ। ਕੋਈ ਮੇਰਾ ਭਰਾ ਦੇ ਰਿਹਾ 1000 ਰੁਪਈਆਂ ਦਾ, ਕੋਈ ਮੇਰਾ ਭਰਾ ਦੇ ਰਿਹਾ 500 ਰੁਪਈਆਂ ਦਾ, ਆਪਾਂ ਦੇ ਦੇਣਾ ਸਿਰਫ 300 ਰੁਪਏ ਦਾ।
ਸਰ, 300 ਰੁਪਏ ਨੂੰ ਮਜ਼ਾਕ ਤਾਂ ਨਹੀਂ ਕਰਦੇ?
ਨਹੀਂ ਮੈਡਮ ਜੀ, ਐਡਾ ਵੱਡਾ ਸਟੋਰ ਆਪਾਂ ਮਜ਼ਾਕ ਕਰਨ ਲਈ ਨਹੀਂ ਬਣਾਇਆ ਜੀ। 325 ਰੁਪਈਆਂ ਦਾ ਕੁੜਤਾ ਪਜਾਮਾ ਜੀ, ਪਿਓਰ ਗੀਜ਼ਾ ਕਾਟਨ ਦੇ ਉੱਤੇ ਹੈ। ਜਿਹੜਾ ਭਰਾ ਮੇਰਾ ਕਹੂ ਅੰਮ੍ਰਿਤ ਮਾਨ ਦੇ ਪਾਇਆ ਜਾਂ ਐਮੀ ਵਿਰਕ ਦੇ ਪਾਇਆ, ਉਹੀ ਕੁੜਤਾ ਮੈਂ ਦੇ ਦੂੰਗਾ ਜੀ ਮੈਂ। ਜਿਹੜੀ ਮੇਰੀ ਭੈਣ ਕਹਿੰਦੀ ਹੈ ਸਾਨੂੰ ਨੰਦਾ ਵਾਸਤੇ ਸੂਟ ਚਾਹੀਦਾ, ਜਿਹੜੀ ਮੇਰੀ ਭੈਣ ਕਹਿੰਦੀ ਹੈ ਸਾਨੂੰ ਵਰੀਆਂ ਵਾਸਤੇ ਸੂਟ ਚਾਹੀਦੇ ਆ, ਸੂਟ ਦੇਖੋ ਜੀ, ਮੈਂ ਕਹਿੰਦਾ ਦੀਵਾਲੀ ਦੇ ਨਿਰੇ ਪਟਾਕੇ ਆ ਜੀ। ਕੋਈ ਗਲੀਚਾ ਦੇ ਰਿਹਾ 1000 ਰੁਪਈਆਂ ਦਾ, ਕੋਈ ਦੇ ਰਿਹਾ ਜੀ 1500 ਰੁਪਈਆਂ ਦਾ, ਆਪਾਂ ਦੇ ਦੇਣੇ ਸਿਰਫ 300 ਰੁਪਈਆਂ ਦਾ। ਉਹ ਆਪਾਂ ਲਿਆਂਦੀ ਫੁੱਲ ਵੈਲ ਦੀਆਂ ਪੱਗਾਂ, ਕੋਈ ਦੇ ਰਿਹਾ ਮੇਰਾ ਭਰਾ 60 ਰੁਪਏ ਮੀਟਰ, ਕੋਈ ਦੇ ਰਿਹਾ 70 ਰੁਪਏ ਮੀਟਰ, ਆਪਾਂ ਕਰਤੀ 40 ਰੁਪਏ ਮੀਟਰ।
ਸਰ, ਆ ਤਾਂ ਬੜਾ ਹੀ ਸੋਹਣਾ ਸੂਟ ਹੈ।
ਮੈਂ ਕਹਿੰਦਾ ਪਿਓਰ ਬਨਾਰਸੀ ਦੁਪੱਟਾ, ਜਮਾ ਨਿਊ ਫੈਬਰਿਕ ਆਇਆ ਜੀ, ਗਾਬਰਡਿਨ ਫੈਬਰਿਕ। ਚਾਦਰ ਹੈ ਜੀ ਪੂਰੀ ਮਲਾਈ ਮੱਖਣੀ, ਕੱਪੜਾ ਬਹੁਤ ਸਿਰਾ ਹੈ ਜੀ ਇਹਦਾ। ਤੁਸੀਂ ਐ ਲਾ ਲਓ ਰੇਟ ਹੈਗਾ 1499 ਰੁਪਏ ਚ, ਪਰ ਆਪਾਂ ਦੇ ਦੇਣੀ ਆ ਤੁਹਾਨੂੰ ਐਨੇ ਚ ਤਿੰਨ ਚਾਦਰਾਂ, ਇੱਕ ਦੇ ਨਾਲ ਦੋ ਫ੍ਰੀ।
ਸਰ, ਤਿੰਨ ਚਾਦਰਾਂ ਪੂਰੀ ਕਿੰਗ ਸਾਈਜ਼?
ਹਾਂਜੀ ਮੈਡਮ ਜੀ, ਨਾਲ ਦੋ ਸਰਾਣੇ ਵੀ ਹੈ ਜੀ ਇਹਦੇ। ਜਿਹੜੇ ਬੰਦੇ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਗੇ ਦੱਬ ਕੇ, ਉਹਨਾਂ ਚ ਇੱਕ ਬੰਦੇ ਨੂੰ ਆਪਾਂ ਦੇ ਦੇਣੀ ਹੈ ਜੀ LED ਬਿਲਕੁਲ ਫ੍ਰੀ।
ਸਰ, ਬਿਲਕੁਲ ਫ੍ਰੀ 'ਚ?
ਹਾਂਜੀ, ਬਿਲਕੁਲ ਫ੍ਰੀ ਜੀ। ਲੋਕ ਤਾਂ ਪੈਸੇ ਲੈਂਦੇ ਆ ਘਰੇ ਪਹੁੰਚਾਉਂਦੇ, ਆਪਾਂ ਫ੍ਰੀ ਚ ਪਹੁੰਚਾ ਦੇਣੀ ਹੈ ਜੀ ਉਹਨਾਂ ਘਰੇ।
ਘਰੇ ਵੀ ਬਿਲਕੁਲ ਫ੍ਰੀ 'ਚ?
ਹਾਂਜੀ ਹਾਂਜੀ, ਘਰੇ ਵੀ ਬਿਲਕੁਲ ਫ੍ਰੀ ਜੀ।
ਸੋ ਵਾਕਈ ਜੀ ਵੀਡੀਓ ਨੂੰ ਕਰ ਦਿਓ ਸ਼ੇਅਰ, ਤੁਸੀਂ ਜਿੱਥੇ ਮਰਜ਼ੀ ਬੈਠੇ ਹੋ ਤੁਹਾਡੇ ਘਰੇ, ਕਿਉਂਕਿ ਆਹ ਤਾਂ ਬਿਲਕੁਲ ਫ੍ਰੀ ਦੀਵਾਲੀ ਦਾ ਤੋਹਫਾ ਪਹੁੰਚ ਹੀ ਜਾਣਾ ਹੈ ਜੀ।
ਪੇਪਰ ਕਾਟਨ ਦੇ ਉੱਤੇ ਜਿਹੜੇ ਮੇਰੇ ਭਰਾ ਦੇ ਰਿਹਾ ਮਾਰਕੀਟ 'ਚ, ਕੋਈ ਕਹਿੰਦਾ 600 ਰੁਪਏ ਮੀਟਰ, ਕੋਈ ਕਹਿੰਦਾ 800 ਰੁਪਏ ਮੀਟਰ, ਆਪਾਂ ਦੇ ਦੇਣਾ 300 ਰੁਪਏ ਮੀਟਰ। ਨੈਕ ਪੂਰਾ ਕੱਢਿਆ ਹੋਇਆ ਜੀ, ਤੁਹਾਨੂੰ ਰਾਣੀ ਹਾਰ ਪਾਉਣ ਦੀ ਲੋੜ ਨਹੀਂ ਜੀ, ਸਿਰੇ ਦੇ ਡਿਜ਼ਾਈਨ ਆਣਗੇ। ਆਪਾਂ ਲਿਆਂਦੀ ਪੈਂਟ ਸ਼ਰਟ ਸਿਰਫ 168 ਰੁਪਈਆਂ ਦੀ, 300 ਵਾਲੀ ਪੈਂਟ ਸ਼ਰਟ ਹਾਂਜੀ, ਪੂਰਾ ਬ੍ਰਾਈਡਲ ਸੂਟ ਆ।
ਵਿਮਲ ਦੀ।
ਕੋਈ ਦੇ ਦੂੰਗਾ ਮੈਂ 4000 ਚ, ਕੋਈ ਦੇ ਦੂੰਗਾ 4500 ਚ। ਮਾਰਕੀਟ ਪ੍ਰਾਈਸ ਤੁਹਾਨੂੰ ਮਿਲੂਗਾ, ਕੋਈ 15,000 ਦਾ ਦੇ ਰਿਹਾ, ਕੋਈ 16,000 ਦਾ ਦੇ ਰਿਹਾ ਜੀ।
ਸਰ ਜੀ, ਇਹ ਤਾਂ ਦੁਪੱਟੇ ਹੀ ਬੜੇ ਭਾਰੇ ਤਾਂ।
ਮੈਂ ਕਹਿੰਦਾ ਜੀ ਇਹ ਤਾਂ ਕੁਝ ਵੀ ਨਹੀਂ ਭੈਣ, ਤੁਹਾਨੂੰ ਮੈਂ ਸੈਂਪਲ ਦਿਖਾਇਆ ਜੀ, ਆਰਟੀਕਲ ਬਹੁਤ ਆ ਆਪਣੇ ਕੋਲੇ।
ਸਰ, 10 10 15 15 ਹਜ਼ਾਰ ਦੇ ਤਾਂ ਨਹੀਂ?
15 15।